ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਤਸਵੀਰਾਂ ਹੁਸ਼ਿਆਰਪੁਰ ਤਹਿਸੀਲ ਐਸਡੀਐਮ ਦਫ਼ਤਰ ਦੀਆਂ ਨੇ, ਜਿੱਥੇ ਅੱਜ ਸਵੇਰੇ ਤੜਕਸਾਰ ਭਿਆਨਕ ਅੱਗ ਲੱਗ ਗਈ, ਜਿਸ ਦੀ ਤੁਰੰਤ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੀ ਗਈ, ਜਿਨ੍ਹਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ। ਇਸ ਅੱਗ ਕਾਰਨ ਦਫ਼ਤਰ ਵਿੱਚ ਪਿਆ ਸਾਰਾ ਪੁਰਾਣਾ ਰਿਕਾਰਡ ਸੜ ਕੇ ਸੁਆਹ ਹੋ ਗਿਆ ਹੈ। ਹਾਲਾਂਕਿ ਐਸਡੀਐਮ ਆਫਿਸ ਦੇ ਅਧਿਕਾਰੀ ਸਰਬਜੀਤ ਸਿੱਧੂ ਦਾ ਕਹਿਣਾ ਹੈ ਕਿ ਉਕਤ ਰਿਕਾਰਡ ਕਿਸੇ ਕੰਮ ਦਾ ਨਹੀਂ ਸੀ, ਫਿਰ ਵੀ ਸੰਭਾਲਿਆ ਗਿਆ ਸੀ, ਜੋ ਕਿ ਅੱਗ ਦੀ ਭੇਟ ਚੜ੍ਹ ਚੁੱਕਾ ਹੈ।
ਇਹ ਕੋਈ 2005 ਜਾਂ 2002 ਦੇ ਜਿਹੜਾ ਵੇਸਟੇਜ ਰਿਕਾਰਡ ਹੁੰਦਾ ਨਾ, ਇਲੈਕਸ਼ਨ ਦਾ ਕਹਿ ਲਈਏ ਜਾਂ ਕੋਈ ਦਫ਼ਤਰ ਦਾ ਅਣਵਰਤਿਆ ਜਿਹਦੀ ਲੋੜ ਨਹੀਂ ਸਮਝੀ ਜਾਂਦੀ, ਉਹ ਸਟਾਕ ਕੀਤਾ ਹੋਇਆ ਸੀ ਕਿ ਕਦੇ ਕੋਈ ਫਾਈਲ ਨਾ ਗੁੰਮੀ ਹੋਵੇ, ਇਸ ਕਰਕੇ ਸਾਡੇ ਅਫਸਰਾਂ ਨੇ ਇਹਨੂੰ ਲੋੜ ਨਹੀਂ ਦਿੱਤਾ ਹੈਗਾ ਅਤੇ ਇਹ ਸੈਪਰੇਟ ਪਿਆ ਸੀਗਾ। ਪਤਾ ਨਹੀਂ ਸ਼ਾਰਟ ਸਰਕਟ ਕਰਕੇ ਲੱਗੀ ਆ ਜਾਂ ਕੋਈ ਕੀ ਗੱਲਬਾਤ ਹੋਈ ਹੈਗੀ ਆ। ਅਜੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ, ਲੇਕਿਨ ਸਵੇਰੇ ਜਦੋਂ 8:55 'ਤੇ ਮੈਂ ਦਫ਼ਤਰ ਆ ਗਿਆ ਸੀਗਾ ਅਤੇ ਮੈਨੂੰ ਫੋਨ ਗਿਆ ਇਲੈਕਸ਼ਨ ਸੈੱਲ 'ਚੋਂ ਕਿ ਇੱਧਰ ਅੱਗ ਲੱਗੀ ਆ। ਮੈਂ ਆ ਕੇ ਦੇਖਿਆ ਤਾਂ ਦਰਵਾਜ਼ਾ ਬੰਦ ਸੀ, ਲੇਕਿਨ ਅੰਦਰੋਂ ਧੂੰਆਂ ਨਿਕਲ ਰਿਹਾ ਸੀਗਾ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਅੱਗ 'ਤੇ ਕਾਬੂ ਪਾ ਲਿਆ ਗਿਆ। ਜੋ ਰਿਕਾਰਡ ਆ ਉਹਨੂੰ ਆਪਾਂ ਇੰਨਾ ਜ਼ਰੂਰੀ ਨਹੀਂ ਕਹਿ ਸਕਦੇ ਕਿ ਬਹੁਤ ਕੋਈ ਪਬਲਿਕ ਦਾ ਜ਼ਰੂਰੀ ਰਿਕਾਰਡ ਸੜ ਗਿਆ ਜਾਂ ਦਫ਼ਤਰ ਦਾ ਕੋਈ ਜ਼ਰੂਰੀ ਰਿਕਾਰਡ ਸੜ ਗਿਆ, ਵੇਸਟੇਜ ਸੀ।
ਠੀਕ।
ਮੇਰਾ ਨਾਮ ਪਵਨ ਕੁਮਾਰ ਸੈਣੀ।
ਹਾਂਜੀ।
ਮੈਂ ਫਾਇਰ ਬ੍ਰਿਗੇਡ ਹੁਸ਼ਿਆਰਪੁਰ ਤੋਂ। ਸਵੇਰੇ ਕੋਈ 8:30 8:45 ਦੇ ਕਰੀਬ ਸਾਨੂੰ 8:45 ਵਜੇ ਦੇ ਕਰੀਬ ਸੂਚਨਾ ਮਿਲੀ ਕਿ ਤਹਿਸੀਲ ਪਰਸੱਬੇ ਵਿੱਚ ਅੱਗ ਲੱਗੀ ਹੈ ਅਤੇ ਮੈਂ ਅਤੇ Gurjeet Singh driver fire brigade ਦਾ ਟੈਂਡਰ ਲੈ ਕੇ ਇੱਥੇ ਪਹੁੰਚ ਗਏ ਹਾਂ। ਆ ਕੇ ਦੇਖਿਆ ਕਿ ਰਿਕਾਰਡ ਰੂਮ ਦੇ ਅੰਦਰ ਅੱਗ ਲੱਗੀ ਹੋਈ ਹੈ। ਇਹ ਰਿਕਾਰਡ ਰੂਮ ਹਾਲੇ ਕਨਫਰਮ ਨਹੀਂ ਹੈਗਾ ਕਿਸ ਚੀਜ਼ ਦਾ ਹੈਗਾ, ਇਹਨਾਂ ਦੇ ਅਧਿਕਾਰੀਆਂ ਨੂੰ ਪਤਾ ਹੋਏਗਾ।
ਇਹ ਸਾਰਾ ਹੀ ਸੜ ਗਿਆ ਕਿਸ ਤਰ੍ਹਾਂ?
ਇਹ ਸਾਡੇ ਆਉਣ ਤੋਂ ਪਹਿਲਾਂ ਇਹ ਕੰਮ ਇਹਦਾ ਇੱਦਾਂ ਲੱਗ ਰਿਹਾ ਕਿ ਇਹ ਰਾਤ ਦਾ ਹੀ ਇਹ ਕੰਮ ਹੋ ਰਿਹਾ ਹੈ। ਇਹ ਇੱਦਾਂ ਲੱਗ ਨਹੀਂ ਰਿਹਾ ਕਿ ਇਹ ਪ੍ਰੈਜ਼ੈਂਟਲੀ ਕੰਮ ਹੋਇਆ ਹੈ।
ਲੱਗਦਾ
ਜਿਸ ਹਿਸਾਬ ਨਾਲ ਇਹ ਜਲ ਚੁੱਕਾ ਹੋਇਆ।
ਸਾਰਾ ਰਿਕਾਰਡ ਜਲ ਗਿਆ ਨਾ?
ਹਾਂਜੀ।
ਅੱਗ ਦਾ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਲੱਗੀ ਕੋਈ?
ਅੱਗ ਦਾ ਨਹੀਂ ਹਾਲੇ ਕੋਈ ਕਾਰਨ ਪਤਾ ਨਹੀਂ ਲੱਗਾ। ਸਾਡੇ ਤੋਂ ਪਹਿਲਾਂ ਅੱਗ ਮਚੀ ਹੋਈ ਸੀ ਜਦੋਂ ਆਪਾਂ ਆਏ ਹਾਂ। ਤਕਰੀਬਨ ਖਤਮ ਹੋ ਗਈ ਹੈ।